ਬਾਈ ਸਤਿ ਸ੍ਰੀ ਅਕਾਲ। ਆਹ ਪੈਸ਼ਨ ਪ੍ਰੋ ਆ ਜੀ ਮੋਟਰਸਾਈਕਲ, ਤੇ ਇਹ ਬੈਟਰੀ ਤੇ ਕਰਿਆ ਜੀ ਜੁਗਾੜ ਇਹ ਬਾਈਆਂ ਨੇ, ਤੇ ਦੇਖ ਸਕਦੇ ਹੋ ਤੁਸੀਂ। ਤੇ ਮੋਟਰ ਦਾ ਜੁਗਾੜ ਕੀਤਾ ਜੀ, ਤੇ ਲਿਥੀਅਮ ਬੈਟਰੀ ਧਰੀ ਵੀ ਆ, ਠੀਕ ਹੈ ਜੀ। ਬਾਈ ਕਹਿੰਦਾ ਜੀ ਚੱਲ ਜਾਂਦਾ 80-90 ਕਿਲੋਮੀਟਰ। ਤੇ ਜਿਹੜੀਆਂ ਅੱਜ ਕੱਲ੍ਹ ਬੈਟਰੀ ਵਾਲੀਆਂ ਸਕੂਟਰੀਆਂ, ਉਹ ਅੱਜ ਕੱਲ੍ਹ ਖੜਕਾ ਖੁੜਕਾ ਬਾਹਲਾ ਕਰਨ ਲੱਗ ਜਾਂਦੀਆਂ, ਪਲੱਸ ਕਟਾਉਂਦੀ ਆ, ਕਿਤੇ ਸੌਕਰ ਲੀਕ ਹੋ ਗਿਆ, ਕਿਤੇ ਕੁਛ ਲੀਕ ਹੋ ਗਿਆ, ਉਹਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਬਾਈ ਕਹਿੰਦਾ, ਬਾਈ ਕੋਲ ਪਹਿਲਾਂ ਹੈਗੀ ਸਕੂਟਰੀ, ਤੇ ਬਾਈ ਕਹਿੰਦਾ ਵੀ ਆਪਾਂ ਆਹ ਜੁਗਾੜ ਕਰਨਾ ਹੈ। ਤੇ 3 ਸਾਲ ਦੀ ਗਰੰਟੀ ਵਾਲੀ ਬੈਟਰੀ ਧਰੀ ਇਹਦੇ ਤੇ। ਤੇ ਆਹ ਦੇ ਸੁੱਚਾਂ ਸਾਚਾਂ ਜੀ ਦੇ, ਠੀਕ ਹੈ ਜੀ। ਗੇਅਰ ਮਿਊਜ਼ਿਕ ਨੂੰ ਦੂਜਾ ਤੀਜਾ, ਤੇ ਉਹ ਲੱਗਾ ਮੀਟਰ ਜੀ। ਤੇ ਦੇਖ ਸਕਦੇ ਹੋ ਬੈਟਰੀ ਦੱਸਣ ਦੀ ਖਾਤਰ ਵੀ ਕਿੰਨੀ ਚਾਰਜ ਆ, ਕਿੰਨੀ ਕੀ ਗੱਲਬਾਤ ਆ। ਤੇ ਤੇਲ ਪਾਉਣ ਵਾਲਾ ਦਾ ਜੱਬ ਹੀ ਨਿਬੇੜਤਾ ਬਾਈਆਂ ਨੇ, ਠੀਕ ਹੈ ਜੀ। ਤੇ ਪੈਸ਼ਨ ਪ੍ਰੋ ਬਈ, ਸੈਂਟਰ ਲੌਕ ਸਾਰਾ ਕੁਛ। ਹਾਂ, ਲੌਕ ਕਰਿਓ। ਆਹ ਲੌਕ ਹੋ ਗਿਆ ਜੀ, ਸੈਂਟਰ ਲੌਕ ਸਾਰਾ ਚੱਲਦਾ ਜੀ ਬਿਲਕੁਲ ਸੇਮ। ਤੇ ਬਹੁਤ ਵਧੀਆ ਚੀਜ਼ ਬਣਾਈ ਹੈ। ਬਾਈ ਕਹਿੰਦਾ 90 ਕਿਲੋਮੀਟਰ ਚੱਲ ਜਾਂਦਾ ਜੀ ਇਹ ਇੱਕ ਵਾਰ ਚਾਰਜ ਕਰੇ ਤੋਂ। ਤੇ ਸਪੀਡ ਹੈਗੀ ਜੀ 50 ਦੀ ਇਹਦੀ, 50 ਕੁ ਦੀ ਸਪੀਡ ਤੇ ਚੱਲਦਾ ਜੀ ਇਹ। ਮੈਨੂੰ ਤਾਂ ਜੀ ਵਧੀਆ ਜੁਗਾੜ ਲੱਗਿਆ, ਬਾਕੀ ਤੁਸੀਂ ਦੱਸੋ ਜੀ ਕਮੈਂਟਾਂ 'ਚ ਕਿੱਦਾਂ ਦਾ ਲੱਗਿਆ ਜੁਗਾੜ। ਤੇ ਧੰਨਵਾਦ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਹੋ ਜਿਹੀ ਵੀਡੀਓ ਤੁਹਾਨੂੰ ਹੋਰ ਵੀ ਬਣਾਵਾਂਗੇ ਜੀ। ਓਕੇ ਜੀ, ਆਹ ਚੱਲ ਰਹੀ ਹੈ ਜੀ ਮੋਟਰਸਾਈਕਲ ਬਾਈ ਦਾ।